ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਸਵੇਰ ਤੋਂ ਹੀ ਪੰਜਾਬ ਦੇ ਬਹੁਤ ਸਾਰੇ ਇਲਾਕੇ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ, ਕਿਣਮਣ ਕਣੀ ਵੀ ਦੇਖੀ ਗਈ ਹੈ ਤੇ ਹੁਣ ਵੀ ਅਗਰ ਦੇਖਿਆ ਜਾਵੇ ਤਾਂ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਵਿੱਚ ਬੱਦਲਵਾਈ ਬਣੀ ਹੋਈ ਹੈ। ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਕਿ ਅੱਜ ਰਾਤ ਪੰਜਾਬ ਦੇ ਕਿਹੜੇ ਇਲਾਕੇ ਵਿੱਚ ਮੀਂਹ ਹੋ ਸਕਦਾ ਹੈ, ਕਿਹੜੇ ਜ਼ਿਲ੍ਹੇ ਵਿੱਚ ਸਿਰਫ ਬੱਦਲਵਾਈ ਰਹੇਗੀ, ਤਾਪਮਾਨ ਕਿਵੇਂ ਦੇ ਹੋਣਗੇ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਵੀ ਹੋ ਤਾਂ ਪਹਿਲੀ ਵਾਰੀ ਸਬਸਕ੍ਰਾਈਬ ਵੀ ਕਰ ਦਿਓ ਸਾਡੇ ਚੈਨਲ ਨੂੰ, ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਹੁਣ ਗੱਲ ਕੀਤੀ ਜਾਵੇ ਤਾਂ ਬੱਦਲਵਾਈ ਪੰਜਾਬ ਦੇ ਉੱਪਰ ਬਣੀ ਰਹੇਗੀ, ਪਰ ਇਸ ਦਾ ਕੋਈ ਬਹੁਤ ਤਕੜਾ ਅਸਰ ਮੀਂਹ ਦੇ ਪੱਖ ਤੋਂ ਦਿਖਾਈ ਨਹੀਂ ਦੇ ਰਿਹਾ, ਜਿਸ ਦੇ ਨਾਲ ਆਪਾਂ ਇਹ ਕਹਿ ਸਕਦੇ ਕਿ ਕੋਈ ਵੱਡੀ ਹਲਚਲ ਫਿਲਹਾਲ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਫਿਲਹਾਲ ਅੰਡਰ ਕੰਟਰੋਲ ਨੇ। ਗੱਲ ਕੀਤੀ ਜਾਵੇ ਤਾਂ ਤਾਪਮਾਨ ਵੀ ਅੱਜ ਠੀਕ ਠਾਕ ਹੀ ਬਣਿਆ ਰਹੇਗਾ। ਬੱਦਲਵਾਈ ਸਵੇਰ ਦੇ ਵੇਲੇ ਤੱਕ ਸਾਫ਼ ਹੁੰਦੀ ਦਿਖਾਈ ਦੇ ਰਹੀ ਹੈ, ਪਰ ਸਾਈਕਲੋਨ ਸਿਸਟਮ ਜਿਹੜੇ ਨੇ ਉਹ ਹੌਲੀ ਹੌਲੀ ਪੰਜਾਬ ਵੱਲ ਕੂਚ ਕਰ ਰਹੇ ਨੇ। ਇਹਨਾਂ ਦਾ ਅਸਰ ਕੋਈ ਬਹੁਤ ਵੱਡਾ ਤਾਂ ਨਹੀਂ ਹੈ, ਪਰ ਹਾਂ ਕਿਤੇ ਨਾ ਕਿਤੇ ਤਾਪਮਾਨ ਜਾਂ ਹਵਾ ਪੰਜਾਬ ਦੇ ਵਿੱਚ ਬਦਲ ਸਕਦੀ ਹੈ ਤੇ ਹਨੇਰੀ ਦਾ ਮਾਹੌਲ ਸਵੇਰ ਦੇ ਸਮੇਂ ਪੰਜਾਬ ਦੇ ਬਹੁਤੇ ਸਾਰੇ ਇਲਾਕੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਓਵਰਆਲ ਗੱਲ ਕੀਤੀ ਜਾਵੇ ਤਾਂ ਮੀਂਹ ਦੀ ਸੰਭਾਵਨਾਵਾਂ ਨਾ ਮਾਤਰ ਦੇ ਬਰਾਬਰ ਹੀ ਹਨ। ਬੱਦਲਵਾਈ ਤੇ ਕਿਣਮਣ ਕਣੀ ਹੋ ਸਕਦੀ ਹੈ, ਪਰ ਸਵੇਰ ਵੇਲੇ ਤੱਕ ਉਹ ਵੀ ਚਾਂਸ ਕਿਤੇ ਨਾ ਕਿਤੇ ਘਟਦੇ ਹੋਏ ਦਿਖਾਈ ਦੇ ਰਹੇ ਨੇ। ਗੱਲ ਕੀਤੀ ਜਾਵੇ ਤਾਂ ਹੁਣ ਅਗਲੇ 2 ਦਿਨ ਯਾਨੀ ਕਿ 20 ਕੁ ਤਰੀਕ ਦੇ ਨੇੜੇ ਤੇੜੇ ਮੌਸਮ ਥੋੜ੍ਹਾ ਜਿਹਾ ਖੁਸ਼ਕ ਹੋਣ ਦੀ ਚਾਂਸ ਨੇ, ਪਰ 20 ਤਰੀਕ ਦੁਪਹਿਰ ਤੋਂ ਬਾਅਦ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਅੱਜ ਰਾਤ ਓਵਰਆਲ ਗੱਲ ਕੀਤੀ ਜਾਵੇ ਤਾਂ ਮੌਸਮ ਠੀਕ ਠਾਕ ਹੀ ਹੈ, ਬੱਦਲਵਾਈ ਰਹੇਗੀ, ਪਰ ਮੀਂਹ ਦੇ ਚਾਂਸ ਨਾ ਮਾਤਰ ਦੇ ਬਰਾਬਰ ਨੇ। ਅਗਰ ਕੋਈ ਅਲੱਗ ਤੋਂ ਸਪੈਸ਼ਲ ਜਾਣਕਾਰੀ ਕੋਈ ਪ੍ਰਾਪਤ ਹੋਈ ਤਾਂ ਉਹ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਜਾਣਕਾਰੀ ਤੁਹਾਨੂੰ ਉਦੋਂ ਮਿਲੇਗੀ। ਤੁਸੀਂ ਅਗਰ ਚੈਨਲ ਸਬਸਕ੍ਰਾਈਬ ਕੀਤਾ ਹੋਵੇਗਾ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ। ਮਿਲਦੇ ਅਗਲੀ ਜਾਣਕਾਰੀ ਲੈ ਕੇ ਜਲਦ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।